ਲਓ ਜੀ, ਅਸੀਂ ਆ ਗਏ ਪਿੰਡ ਰਾਮਗੜ੍ਹ ਚੁੰਗਾ। ਹੌਲੀ ਹੌਲੀ ਅਸੀਂ ਨੇੜੇ ਕਰੀ ਜਾਂਦੇ ਹਾਂ ਵਾਟ। ਇਹ ਆ ਪਿੰਡ ਰਾਮਗੜ੍ਹ ਚੁੰਗਾ। ਆ ਜਾਂਦਾ ਪਾਕਿਸਤਾਨ ਰੋਡ ਪਿੱਛੇ ਰਹਿ ਗਿਆ। ਮੋਬਾਈਲ ਵੀ ਥੋੜਾ ਤਰੇਲ ਨਾਲ ਭਿੱਜ ਚੁੱਕਿਆ, ਹੁਣ ਸਾਫ਼ ਕਰਦੇ ਆ। ਥੋੜਾ ਨੇੜੇ ਰਹਿ ਗਿਆ। ਬਾਈਕ ਅੱਗੋਂ ਚੁੱਕੀ ਜਾਂਦਾ। ਮੰਡੀ ਵਿੱਚ ਪਿੰਡ ਕੌਲਿਆਂ ਵਾਲੀ। ਆਖੜਾ ਪੁੱਠਾ।
ਹਾਂਜੀ ਹਾਂਜੀ, ਆ ਗਿਆ ਮੰਡੀ ਦੇ ਵਿੱਚ ਅਸੀਂ। ਕੀ ਹਾਲ ਆ ਬਾਪੂ ਜੀ? ਛੇ ਵੱਜ ਕੇ ਸੱਤ ਵੱਜ ਕੇ ਅਠਾਰਾਂ ਮਿੰਟ ਤੇ ਅਸੀਂ ਪਹੁੰਚ ਚੁੱਕੇ ਹਾਂ। ਹੁਣ ਬਾਈਓ ਰਾਸਤੇ ਆ ਸਾਡਾ ਤੰਬੂ ਆ ਜਿੱਥੇ ਅਸੀਂ ਕੰਮ ਕਰਨਾ ਆ। ਸਾਡੇ ਬੰਦੇ ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ ਜੀ।
ਸਾਡਾ ਨੰਬਰਦਾਰ ਬਹੁਤ ਖੁਸ਼ ਹੁੰਦਾ ਹੈ, ਕਹਿੰਦਾ ਵੀ ਅੱਜ ਇਹ ਕਿਹੜੇ ਕੰਮਾਂ ਤੇ ਸੁਬਾਹ ਸੁਬਾਹ ਲੱਗਿਆ।
ਨਹੀਂ ਓਏ ਮੁੜ ਕੇ ਜਿੱਥੇ ਕੰਮ
ਅੱਗ ਮਚਾਓ ਮੁੰਡਿਓ,
ਅੱਗ ਉੱਗ ਮਚਾ ਬਈ ਯਾਰ।
ਨਹੀਂ ਜ਼ਿਆਦਾ ਉਹ ਤਾਂ
ਆਵੇ ਬਾਈ ਕਾਲੂ, ਨਾਂ ਤਾਂ ਪਤਾ ਨਹੀਂ ਸਹੀ ਤਰ੍ਹਾਂ ਕੀ ਤੇਰਾ?
ਕੁਲਦੀਪ ਜੀ।
ਇਹਦਾ ਨਾਂ ਕੁਲਦੀਪ ਆ ਬਾਈ ਦਾ। ਉਹ ਮੇਰੇ ਵਾਂਗੂ ਰੰਗ ਦਾ ਪੱਕਾ ਹੀ ਆ, ਤਾਂ ਇਹਨੂੰ ਕਾਲੂ ਕਾਲੂ ਕਹਿ ਦਿੰਦੇ ਆ।
ਇਹ ਜੀਣੀ ਸਾਡੀ ਠਰ ਜਾਂਦੀ ਆ ਨਾ।
ਹੁਣ ਇਹਨਾਂ ਵਾਸਤੇ ਮੈਂ ਕਰਨਾ ਅੱਗ ਦਾ ਹੀਲਾ ਵਸੀਲਾ।
ਹਾਂਜੀ, ਅੱਗ ਦਾ ਵਸੀਲਾ ਕਰੋ ਜੀ।
ਸਲੈਂਸਰ ਤੇ ਸੇਕ ਲਾ ਵਾਲਾ ਤਾਂ
ਆ ਲਓ ਜੀ, ਜ਼ਰੂਰ ਕਰਾਂਗੇ।
ਵਾਵਾ ਜਾ
ਉਹ ਸਾਡਾ ਨੰਬਰਦਾਰ ਬੜਾ ਖੁਸ਼ ਹੁੰਦਾ, ਇਹਦੀ ਹਾਸੀ ਬੜੀ ਮਸਤ ਹੈ।
ਇੱਕ ਦੂਜੇ ਨੂੰ ਮੁੜ ਕੇ ਪਤਾ ਚੌੜ ਤੇ ਐ ਹੋ ਜਾਂਦਾ ਬੰਦੇ ਨੂੰ, ਮੇਰੇ ਤੋਂ ਅੱਗੇ ਨਾ ਲੰਘ ਜੇ ਮੁੜ ਕੇ।
ਅਸੀਂ
ਸਾਡਾ ਜੀ ਪੱਖਾ ਵੀ ਉਹ ਖੜਾ ਜੀ।
ਦੁਕਾਨ ਤੇ ਵੀ ਬਣਾਈ ਜਾਂਦਾ ਸੀ ਜਿੱਥੇ ਬੀੜੀਆਂ ਸਿਗਰਟਾਂ ਲਈ ਜਾਂਦਾ।
ਨਹੀਂ ਉਹ ਕੱਟਤੀ ਮੈਂ ਬੀੜ ਬੀੜੀਆਂ ਵਾਲੀ ਤਾਂ
ਹੋਰ ਦਾ ਕੋਈ ਗੱਗੜੇ ਸਮਾਨ,
ਤਾਈ ਦਾ ਮੈਂ ਅੱਜ ਧਿਆਨ ਚਲਾ
ਪੜਦਾ ਵੀ ਹੁੰਦਾ ਬੰਦਾ।
ਬਾਹਰ ਤੋਂ ਟਾਈਮ ਕਰ
ਗੱਗੜੇ ਸਮਾਨ ਵੀ ਲੈ ਲਿਆ ਜੀ। ਆਏ ਗੱਲ
ਦਸਤਾਨਿਆਂ ਨਾਲ ਫਰਕ ਪੈਂਦਾ ਉਹ ਹੱਥ ਲੈਣ ਜਾਣ
ਨਾਲੇ ਹੋ ਗਿਆ ਨਾ।
ਉਹ ਵੀ ਆ ਕੀ ਆ ਆਟਾ ਲੱਗ ਗਿਆ।
ਉਹ ਫਿਰ ਦੂਜਾ ਲੋਈ ਦਿੱਤਾ ਸੀ, ਉਹ ਜਾ ਕੇ ਅੱਖਾਂ ਮੂਹਰੇ।
ਕਰਦੇ ਆ। ਉਹ ਪੰਨਾ ਪੁੰਨਾ ਵੇਖੋ,
ਅੱਗ ਦਾ ਵਸੀਲਾ ਕਰੋ ਜੀ।
ਅੱਗ ਦਾ ਹੀਲਾ ਵਸੀਲਾ ਹੀ ਕਰਦੇ। ਮੈਂ ਕਹਿੰਦਾ ਕੋਈ ਸੁੱਕਾ ਪੰਨਾ ਮਿਲ ਜੇ।
ਇਹਨਾਂ ਉਹ ਮੈਨੂੰ ਲੱਗਦਾ ਚਲਾਏ ਨਾ ਘੱਟ ਲੱਗ ਗਈ ਤੇ ਮਗਰ ਬੈਠੇ ਬਾਹਰ ਨੂੰ ਨਹੀਂ ਬੈਠੇ।
ਲਾਈਵ ਕਰਕੇ ਰੱਖ ਕਰ
ਬਈ ਮੇਰਾ ਤਾਂ ਸਰੀਰ ਸੂਰ ਅੱਜ ਬਣਿਆ ਸੀ ਤੜਕੇ ਤੜਕੇ।
ਬਣਿਆ ਨਹੀਂ?
ਬਣਿਆ ਨਹੀਂ ਬਣਿਆ।
ਨਹੀਂ ਬਣਿਆ ਸੀ। ਕਾਹਦੇ ਨੂੰ ਬਣਿਆ?
ਇੱਕ ਤਾਂ ਆਹ ਆਪਾਂ ਲੋਹਾ ਮਾਰ ਲੈਣਾ ਸੋਮਣਾ ਅੱਜ ਲੋਹਾ।
ਲਓ ਜੀ,
ਇਹ ਕਿਹੜਾ ਲੋਹਾ ਮਾੜਾ, ਇਹ ਪਤਾ ਨਹੀਂ ਕਿੱਥੋਂ ਕੱਢ ਕੇ ਲੈ ਕੇ ਆਂਦਾ ਭੈਣ ਚੋ।
ਇਹ ਵੀ ਵਿਕੂਗਾ।
ਦਵੇ ਨੂੰ ਕਰਕੇ ਪਾਸੇ।
ਕੱਢ ਕੇ ਰਹਿੰਦੇ ਨੱਪਿਆ ਸੀ ਥੱਲੇ।
ਇਹ ਪਹਿਲਾਂ ਹੁਣ ਸਾਰਿਆਂ ਤੋਂ ਪਹਿਲਾਂ ਇਹੀ ਵਿਕਣਾ, ਇਹ ਵੀ ਦੱਸ ਦੂੰਗਾ।
ਬਾਈ ਤੇਲ ਤੂਲ ਹੈ ਨਹੀਂ ਮਾੜਾ ਮੋਟਾ?
ਕਿੱਥੇ ਲਾਉਣਾ?
ਅੱਗ ਮਚਾਲ ਕੇ ਅੱਗ ਸੇਕ ਲੈ ਕਿੰਨੀ ਵਾਟੋਂ ਆਏ ਯਾਰ, ਵਿਚਾਰੇ ਠਰੇ ਪਏ ਆ।
ਕਿੱਥੇ
ਕਿੱਥੇ ਲਾਉਣੀ ਫਿਰ?
ਉਹ ਉੱਥੋਂ ਲੈ ਆ, ਉਹਦੇ ਚੋਂ ਡੀਜ਼ਲ ਕੱਢ ਲਿਆ। ਇੱਥੇ ਤਾਂ ਨਹੀਂ, ਉਧਰ ਹੀ ਆ।
ਉਹਦੇ ਕੈਨੀ ਚ ਹੋਊਗਾ ਤੇਲ।
ਹਾਂ, ਮਾੜਾ ਮੋਟਾ ਹੋਊਗਾ।
ਨਹੀਂ, ਇੱਥੇ ਨਹੀਂਗਾ। ਇਹ ਤਾਂ ਕਹੀਂ ਨਹੀਂ ਕਿਦੋਂ ਦੀ ਜਦੋਂ ਲਿਆਂਦੀ ਟੁੱਟੀ ਆਏ, ਉਹਦੇ ਚੋਂ ਲੀਰ ਲੂਰ ਲਪੇਟ ਲਿਆ ਕੋਈ।
ਅੱਛਾ,
ਮੈਂ ਕਿਹਾ ਸ਼ਾਇਦ ਕਿਤੇ ਲਾਉਣਾ ਨਾ ਹੋਵੇ।
ਆ ਤੈਨੂੰ ਜ਼ਰੂਰ ਵਾਇਰਲ ਕਰਾਂਗੇ ਯਾਰ, ਅਭੀ
ਲਾਈਵ ਕਰਕੇ ਰੱਖਿਆ।
ਉਹ
ਤੈਨੂੰ ਵਾਇਰਲ ਕਰਦੇ ਆ ਤੈਨੂੰ।
ਭਰਾਵਾ, ਹਾਸੇ ਖੇਡੇ ਗਿਆ, ਆਪਾਂ ਕਿਹੜਾ ਕਿਸੇ ਨੂੰ ਮਾੜਾ ਚੰਗਾ ਬੋਲਦੇ ਆ।
ਹਾਂ, ਮਾੜਾ ਜਿਹਾ ਕੋਈ ਕੋਈ ਲੀਰ ਲੂਰ ਦੇ ਆ।
ਉਹ ਤਾਂ
ਸਾਡਾ ਬਾਈ
ਹੂੰ ਹੂੰ
ਨੰਬਰਦਾਰ ਆ, ਰੋਟੀ ਪਕਾਉਂਦਾ ਤੇ ਖੁਸ਼ ਬੜਾ ਆਉਂਦਾ। ਹੱਥ ਕੇ ਵਿਖਾ ਦੇ ਬਾਈ ਜੀ ਮਾੜਾ ਜਿਹਾ। ਆਵੇ ਵੇਖੋ ਜੀ ਕਿੰਨਾ ਖੁਸ਼ ਹੁੰਦਾ।
ਆਹ ਪਾੜ ਲਾ, ਪਤਾ ਨਹੀਂ ਕੋਈ ਛੱਡ ਗਿਆ ਤੁਹਾਡੇ ਬੰਦੇ
ਸਾਡੇ ਬੰਦੇ ਦਾ ਹੀ ਆ ਉਹ ਦਾ ਦੂਜੇ ਦਾ
ਆ। ਪਤਾ ਨਹੀਂ ਮੈਂ ਚੱਕ ਕੇ ਇੱਥੇ ਰੱਖ ਗਿਆ। ਮੈਂ ਯਾਰ ਕੁੱਤੇ ਲੈ, ਮੈਂ ਕੁੱਤੇ ਨਾ ਐਵੇਂ ਕੁੱਤੇ ਕਿਹੜੀ ਸੀ ਫਿਰਨਗੇ, ਮੈਂ ਤਾਂ ਕਰਕੇ ਚੱਕ ਕੇ ਇੱਥੇ ਰੱਖਤਾ।
ਨੰਬਰ ਥੋੜੇ ਜਿਹੀ ਪਾੜ ਲਾ, ਟੱਕ ਪਾੜ। ਹਾਂ, ਉਹ ਭਾਲਦਾ ਫਿਰਦਾ ਆ। ਸਾਡੇ ਬੰਦੇ ਦਾ ਸਾਫਾ ਰਾਤੀ ਰਹਿ ਗਿਆ ਸੀਗਾ ਤੇ ਨੰਬਰਦਾਰ ਗੁੱਸੇ ਵਿੱਚ ਆ ਕੇ ਉਹਦੇ ਦੰਦੀਆਂ ਵੱਢੀ ਜਾਂਦਾ, ਨਾਲੇ ਖਿਲਰੀ ਜਾਂਦਾ। ਦੇਖੋ ਜੀ,
ਇਹ ਲਾਈਵ ਵਿੱਚ ਕਰ ਦੇਣਾ ਤੈਨੂੰ।
ਇਹਨੂੰ ਬਾਈ ਨੂੰ ਆਪਾਂ ਕਰਨਾ ਲੈਬ ਤੇ ਬੜਾ ਖੁਸ਼ ਹੁੰਦਾ। ਹਾਸੀ ਬੜੀ ਬਾਈ ਦੀ ਮਸਤ ਮਸਤ ਹੈ। ਉਹ ਵੇਖੋ ਕਿੰਨਾ ਗੁੱਸੇ ਦੇ ਵਿੱਚ ਸਾਫੇ ਦੇ ਦੰਦੀਆਂ ਵੱਢੀ ਜਾਂਦਾ ਸੁਬਾਹ ਸੁਬਾਹ। ਲੈ
ਹਾਂ, ਆ ਚੱਕ ਲਈ ਭਰਾਵਾ ਤੇਰਾ ਤਾਂ। ਮੈਂ ਕਿਹਾ ਕੁੱਤੇ ਨਾ ਲੈ ਜਾਣ ਕਿਤੇ। ਕੱਲ ਮੈਂ ਰੋਟੀ ਪਕਾ ਕੇ ਉਧਰ ਭਾਂਡੇ ਕੇ ਲੈਣ ਜਾ ਵੜਿਆ, ਕੁੱਤਾ ਸਾਰੀਆਂ ਹੀ ਰੋਟੀਆਂ ਲੈ ਗਿਆ ਚੱਕ ਕੇ।
ਫਿਰ ਪਕਾਂਗਾ।
ਫਿਰ ਦੁਬਾਰਾ ਬਣਾਈਆਂ ਕਿ
ਤੂੰ ਅੰਦਰ ਰੱਖਦਾ ਯਾਰ।
ਉਹ ਕਿਉਂ ਮੈਂ ਆਖਿਆ
ਆਵੇ ਪਿਆ ਭਰਾ ਤੇਰਾ ਸਾਫਾ
ਕਦੇ ਆਉਂਦੇ ਤਾਂ ਹੈ ਨਹੀਂ ਤੇ ਮੈਂ ਚੱਲ ਕੀ ਇੱਥੇ ਮੈਂ ਪਾਣੀ ਦਾ ਉਹ ਭਾਂਡੇ ਚੱਕ ਲਿਆਉਣੇ ਮੈਂ।
ਲਿਆਂਦਾ, ਚੱਲ ਲਿਆ ਲਿਆ।
ਫਿਰ ਇਹਦੇ ਉਹ ਤੁਹਾਡਾ ਕਿੰਨੇ ਆ, ਉਹ ਬੜੇ ਬੜੇ ਆ।
ਉਹ ਤਾਂ ਹੱਦਾ ਰੋੜੀ ਆ ਨਾ ਫਿਰ। ਹੂੰ
ਆ ਵੇਖੋ ਜੀ ਬਾਈ ਜੋਗੀ
ਕੁੰਗੜੇ ਬੈਠੇ ਆ ਠੰਡ ਨਾਲ।
ਠੰਡ ਨਾਲ ਕੁੰਗੜੇ ਬੈਠੇ ਆ। ਸੱਤ ਵੱਜ ਕੇ ਅਠਾਰਾਂ ਮਿੰਟ ਤੇ ਪਹੁੰਚ ਗਏ ਅਸੀਂ। ਆ ਵੇਖੋ, ਆ ਖੁਸ਼ ਹੁੰਦਾ।
ਇਹਨੂੰ ਲਾ ਦੇ।
ਡੱਬੀ ਵੀ ਕੱਢ।
ਆ
ਜਾ ਯਾਰ, ਆ ਸਮਾਂ ਨਾਲ ਆ ਬੋਤਲਾਂ ਦੀਆਂ।
ਬਸ ਬੋਤਲ ਲਾ ਦੇ ਯਾਰ, ਤੜਕੇ ਵੀਡੀਓ ਖਾਣਾ ਚਲਾ
ਹੂੰ
ਹਾਂ,
ਡੱਬੀ ਲਾ ਦੇ।
ਵਧੀਆ ਮਸਲਾ ਲਾ ਸ਼ੋਕ ਲਾ ਲਾ
ਬੰਦ ਕਰ।
ਬੰਦ ਕਰ ਲਿਆ।
ਹੋਰ ਤੜਕੇ ਦੀ ਅੱਗ ਪਾਈ ਆ।
ਬੰਦ ਕਰ ਦੋ ਜੀ, ਬੰਦ ਕਰ।
ਆ ਲੈ
ਆ ਖਰਾਕ ਦੀ ਪਾ ਦੇ ਕੇ ਇੱਥੇ ਖਰਾਕ ਵੀ ਮਿਲਦੀ ਪਸ਼ੂਆਂ ਦੀ।
ਲਾ।
ਸ਼ੋਕ ਓਏ ਸ਼ੋਕ
ਖਰਾਕ ਬਲ।
ਆਹੋ, ਆ ਖਰਾਕ ਵੀ ਮਿਲਦੀ ਇੱਥੇ, ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਆ ਕੇ ਲੈ ਜਾਓ ਜੇ।
ਆ
ਲੰਗਰ ਲਾਇਆ
ਆ ਵੇ ਖਰਾਕ ਬਹੁਤ ਕਿੱਥੇ ਰੱਖੀ,
ਹੈ।
ਆਵੇ ਬਾਈ ਖਰਾਕ ਵੀ ਲਿਆ ਕੇ ਰੱਖੇ ਬੈਠੇ ਮੰਡੀ ਦੇ ਵਿੱਚ।
ਜਿਹੜੀਆਂ ਦੁੱਧ ਦਿੰਦੀਆਂ ਖਾਲੀਆਂ ਭਰੀ ਜਾਂਦੀਆਂ।
ਆ ਵੇਖ ਗੱਲ ਹਾਸੇ ਪਾਈ ਬੈਠੇ ਆ।
ਆ ਅੱਗ ਉੱਗ ਮਸਾਈ ਆ, ਮੋਟਰਸਾਈਕਲ ਤੇ ਆਏ ਆ ਪਿੰਡ ਕੌੜਿਆਂ ਵਾਲੀ।
ਸਾਢੇ ਛੇ ਵਜੇ।
ਛੇ ਵੱਜ ਕੇ ਤੇਤੀ ਮਿੰਟ ਤੇ ਤੁਰੇ ਆ ਅਸੀਂ।
ਮੈਂ ਪੈਦਲ ਤੁਰ ਕੇ ਆਇਆ।
ਕਿੱਥੋਂ?
ਲੱਖਿਆ ਵਾਲੀ।
ਤੂੰ ਤਾਂ ਫਿਰ ਸਾਡੇ ਨਾਲ ਤਕੜਾ ਹੀ ਯਾਰ।
ਨਹੀਂ, ਮੈਂ ਤਾਂ ਮੈਂ ਤਾਂ ਨਹੀਂ ਕਦੇ ਬੱਸ ਤੇ।
ਕਿੰਨੇ ਕਿਲੋਮੀਟਰ ਵਾਟੂ ਬੱਲੇ?
ਯਾਰ, ਇੱਥੋਂ ਪੈ ਜਾਂਦਾ ਸੱਤ ਅੱਠ ਕਿਲੋ ਹੋਊਗਾ ਮੈਨੂੰ ਲੱਗਦਾ। ਦਸ ਹੋਵੇ ਤੇ ਦਸ ਹੀ।
ਬਸ ਜਿੰਨਾ ਆਪਾਂ ਨੂੰ ਸ਼ਹਿਰੋਂ ਉਹ ਪੈਂਦਾ ਉਹਨਾਂ ਉਨੀ ਵਾਰ ਟੋਏ ਆ ਗਿਆ।
ਲੱਖੇ ਵਾਲੀ ਪਿੰਡ ਆ ਬਾਈ ਤੇਰਾ?
ਤਾਂ ਅੱਗੇ ਅੱਗੇ ਜਾ ਕੇ ਹੀ ਖੜਾ।
ਹਾਂ ਬਾਈ।
ਹਾਂ।
ਲੱਖੇ ਵਾਲੀ ਪਿੰਡ ਆ ਤੇਰਾ? ਠੀਕ ਆ।
ਲੱਖੇ ਵਾਲੀ ਇਹਦੇ
ਲੱਖੇ ਵਾਲੀ।
ਮੈਂ ਜਾਣਦਾ ਹਾਂ।
ਠੀਕ। ਕੀ ਨਾਂ ਤੇਰਾ?
ਚੰਨਾ।
ਬਾਈ ਚੰਨਾ।
ਆ ਸਾਡੇ ਤਾਂ ਮੰਡੀ ਦੇ ਨਾਲ ਜਾਂਦੇ ਆ ਸਕੂਲ ਕੋਲੇ।
ਪਿੰਡ ਲੱਖੇ ਵਾਲੀ।